ਗੁਰਪਤਵੰਤ ਸਿੰਘ ਪੰਨੂੰ ਦੀ ਦਿੱਤੀ ਧਮਕੀ ਤੋਂ ਬਾਅਦ walmikisamaj ਦੇ ਜੁਝਾਰੂ ਆਗੂ ਕਰਮਜੀਤ ਸਿੰਘ ਗਿੱਲ ਵੱਲੋਂ ਬਾਬਾ ਸਾਹਿਬ ਜੀ ਦੀ ਮੂਰਤੀ ਦੀ ਹਿਫਾਜ਼ਤ ਕਰਨ ਦਾ ਕੀਤਾ ਪ੍ਰਣ। ਤੇਰਾਂ ਤਰੀਕ ਤੋਂ ਹੀ ਬੈਠੇ ਬਾਬਾ ਸਾਹਿਬ ਦੀ ਮੂਰਤੀ ਦੇ ਕੋਲ। ਤੁਹਾਨੂੰ ਦੱਸ ਦਈਏ, ਗੁਰਪਤਵੰਤ ਸਿੰਘ ਪੰਨੂੰ ਵੱਲੋਂ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਪਾ ਕੇ ਐਲਾਨ ਕੀਤਾ ਗਿਆ ਕਿ ਚੌਦਾਂ ਤਰੀਕ ਨੂੰ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਗਿਆ। ਤਾਂ ਇਸ ਚੇਤਾਵਨੀ ਤੋਂ ਬਾਅਦ ਹੁਣ walmikisamaj ਜਿਹੜਾ ਆ ਉਹ ਐਕਸ਼ਨ ਮੋਡ ਦੇ ਵਿੱਚ ਹੈ। ਤਾਂ ਬਾਬਾ ਸਾਹਿਬ ਦੀ ਮੂਰਤੀ ਦੀ ਹਿਫਾਜ਼ਤ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ walmikisamaj ਵੱਲੋਂ ਚੁੱਕੀ ਗਈ ਹੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਮਜੀਤ ਸਿੰਘ ਗਿੱਲ। ਲੰਬੇ ਸਮੇਂ ਤੋਂ ਦੇਸ਼ ਵਿਰੋਧੀ ਤਾਕਤਾਂ, ਜਿਨ੍ਹਾਂ ਨੂੰ ਦੇਸ਼ ਦੀ ਏਕਤਾ ਤੇ ਅਖੰਡਤਾ ਪਿਆਰੀ ਨਹੀਂ ਲੱਗਦੀ, ਜੋ ਸਾਡੇ ਭਾਰਤ ਮੁਲਕ ਨੂੰ ਵੱਖ-ਵੱਖ ਹਿੱਸਿਆਂ 'ਚ ਵੰਡਣਾ ਚਾਹੁੰਦੇ ਨੇ, ਉਹ ਦੇਸ਼ ਵਿਰੋਧੀ ਤਾਕਤਾਂ ਲੰਬੇ ਸਮੇਂ ਤੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਤੋਂ ਉਹਨਾਂ ਨੂੰ ਇੰਨਾ ਕੁ ਡਰ ਲੱਗਦਾ। ਉਹਨਾਂ ਨੂੰ ਪਤਾ ਜਦੋਂ ਤੱਕ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਹੋਂਦ ਹੈ ਉਹ ਕਾਇਮ ਹੈ, ਉਦੋਂ ਤੱਕ ਉਹਨਾਂ ਦੀਆਂ ਜਿਹੜੀਆਂ ਚਾਲਾਂ ਉਹ ਆਪਣੇ ਮਨਸੂਬਿਆਂ ਦੇ ਵਿੱਚ ਕਦੀ ਸਫਲ ਨਹੀਂ ਹੋ ਸਕਦੇ। ਇਸ ਕਰਕੇ ਉਹਨਾਂ ਦੇਸ਼ ਵਿਰੋਧੀ ਤਾਕਤਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਿਹੜਾ ਜਨਮ ਦਿਵਸ ਹੈ ਚੌਦਾਂ ਅਪ੍ਰੈਲ ਤੱਕ, ਜਿਨ੍ਹਾਂ ਨੇ ਖੁੱਲ੍ਹੇ ਐਲਾਨ ਕੀਤੇ ਹੋਏ ਨੇ ਕਿ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਜਿਹੜੀ ਆ ਉਹ ਪੰਜਾਬ ਦੇ ਵਿੱਚ ਸਥਾਪਿਤ ਨਹੀਂ ਰਹਿਣ ਦੇਣੀ, ਪਰ ਸਮੁੱਚਾ ਉਹ ਜਗਤ ਜਿਹੜਾ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਪਿਆਰ ਕਰਦਾ ਹੈ, ਜੋ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੇ ਸਾਡੇ ਤਿਰੰਗੇ ਨੂੰ, ਜੋ ਤਿਰੰਗੇ ਦਾ ਹਮੇਸ਼ਾ ਹੀ ਮਾਣ ਤੇ ਸਨਮਾਨ ਵੇਖਣਾ ਚਾਹੁੰਦਾ ਹੈ, ਅੱਜ ਉਹ ਲੋਕ ਸੜਕਾਂ ਤੇ ਉਤਰ ਕੇ, ਖਾਸ ਤੌਰ ਤੇ walmikisamaj ਤੇ ਸਾਡੇ ਨਾਲ ਜਨਰਲ ਕਾਸਟ ਕਮਿਸ਼ਨ ਤੋਂ ਗੌਰਵ ਸ਼ਰਮਾ ਜੀ ਉਚੇਚੇ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ, ਅਸੀਂ ਇਹਨਾਂ ਦਾ ਧੰਨਵਾਦ ਵੀ ਆਖਦੇ ਹਾਂ। ਅੱਜ ਹਿੰਦੁਸਤਾਨ ਦੇ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਲੋਕ, ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਬਾਬਾ ਸਾਹਿਬ ਦੀ ਪ੍ਰਤਿਮਾ ਦੀ ਰਾਖੀ ਵਾਸਤੇ ਉਹਨਾਂ ਦੇਸ਼ ਵਿਰੋਧੀ ਤਾਕਤਾਂ ਨੂੰ ਖੁੱਲੇ ਚੈਲੰਜ ਦੇ ਨਾਲ ਪੱਕੇ ਮੋਰਚੇ ਤੇ ਬੈਠੀਆਂ ਨੇ ਕਿ ਜਿਹੜੇ ਕਹਿੰਦੇ ਅਸੀਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਨੂੰ ਇੱਥੇ ਸਥਾਪਿਤ ਨਹੀਂ ਰਹਿਣ ਦੇਣਾ। ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਤਸਵੀਰ ਸਾਡੇ ਦਿਲਾਂ ਦੇ ਵਿੱਚ ਵਸਦੀ ਹੈ। ਇਹ ਜਿਹੜੇ ਸਟੈਚੂ ਹੈ, ਇਹ ਇਸੇ ਤਰੀਕੇ ਨਾਲ ਮਾਨ ਤੇ ਸਨਮਾਨ ਨੂੰ ਬਹਾਲ ਰੱਖਦੇ ਹੋਏ ਪੰਜਾਬ ਤੇ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਕਾਇਮ ਰਹਿਣਗੇ ਤੇ ਉਹਨਾਂ ਦੇ ਦੇਸ਼ ਵਿਰੋਧੀ ਤਾਕਤਾਂ ਦੇ ਮੂੰਹ ਤੇ ਸਿੱਧੇ ਤੌਰ ਤੇ ਚਪੇੜ ਹੈ ਜਿਨ੍ਹਾਂ ਨੇ ਐਲਾਨ ਕੀਤਾ ਸੀ ਅਸੀਂ ਆਪਣੇ ਮੋਰਚਿਆਂ ਤੇ ਡਟੇ ਹੋਏ ਹਾਂ, ਜਿੱਥੇ ਉਹਨਾਂ ਦੀ ਵਾਹ ਲੱਗਦੀ, ਜ਼ੋਰ ਲੱਗਦੀ ਲਾ ਕੇ ਵੇਖ ਲੈਣ। ਸਾਡੇ ਸਮਾਜ ਨੂੰ, ਭਾਰਤ ਦੇ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਤੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਪਿਆਰ, ਜੋ ਉਹਨਾਂ ਨੂੰ ਪਿਆਰ ਕਰਦੇ ਨੇ, ਉਹ ਉਹਨਾਂ ਦੀ ਜਿਹੜੀ ਆ ਸਥਾਪਿਤ ਮੂਰਤੀ ਦੇ ਕੋਲ ਰਾਖੀ ਲਈ ਬੈਠੇ ਨੇ। ਧੰਨਵਾਦ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਜੈ ਭੀਮ। ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ। ਅੱਜ ਵਾਲਮੀਕਨ ਸੁਧਾਰ ਸਭਾ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਬਾਬਾ ਸਾਹਿਬ ਅੰਬੇਦਕਰ ਚੌਂਕ, ਫਤਿਹਗੜ੍ਹ ਚੂੜੀਆਂ ਰੋਡ ਵਿਖੇ ਜਿਹੜੇ ਇੱਕ ਸਾਡੀਆਂ ਫੌਜਾਂ ਬੈਠੀਆਂ ਨੇ ਕਿ ਜਿਹੜੇ ਦੇਸ਼ ਵਿਰੋਧੀ ਤਾਕਤਾਂ ਭਾਰਤ ਦੀ ਅਖੰਡਤਾ ਨੂੰ ਤੋੜਨਾ ਚਾਹੁੰਦੇ ਆ, ਔਰ ਉਹਨਾਂ ਇੱਕ ਐਲਾਨ ਕੀਤਾ ਸੀ ਕਿ ਬਾਬਾ ਸਾਹਿਬ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਸਟੈਚੂ ਲੱਗੇ ਆ, ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾਊਗਾ। ਪਰ ਅਸੀਂ ਉਹਨੂੰ ਚੈਲੰਜ ਕਰਦੇ ਆ। ਸਾਡੀ ਜਥੇਬੰਦੀਆਂ ਵੱਲੋਂ ਪੱਕਾ ਮੋਰਚਾ ਲੱਗਾ ਵਾ ਔਰ ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜਿਹੜੇ ਵੀ ਉਹਦੇ ਸ਼ਰਾਰਤੀ ਅਨਸਰ ਆ, ਸਾਡੀ ਉਹਨਾਂ ਨੂੰ ਚੇਤਾਵਨੀ ਆ ਕਿ ਬਾਬਾ ਸਾਹਿਬ ਅੰਬੇਦਕਰ ਦੀ ਕੌਮ ਅਜੇ ਜਾਗਦੀ ਆ ਔਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਜਾਣਦੀ ਆ।
ਬਾਰੇ ਕੀ ਸਮਝਦੇ ਹੋ ਕਿ ਆਏ ਦਿਨ ਲਗਾਤਾਰ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਅੱਜ ਤੋਂ ਪਿੱਛੇ ਚੱਲ ਜਾਈਏ ਤੇ ਕੋਈ ਐਸੀ ਕੋਈ ਵ- ਵੱਡੀਆਂ ਘਟਨਾਵਾਂ ਨਹੀਂ ਹੁੰਦੀਆਂ ਸੀ, ਪਰ ਹੁਣ ਜ਼ਿਆਦਾ ਹੋਣ ਲੱਗ ਪਈਆਂ ਨੇ, ਕੀ ਕਹਿ?
ਇਹ ਜੀ ਜਿਹੜੀ ਦੇ ਆਪਣਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਦੇਸ਼ ਵਿਰੋਧੀ ਤਾਕਤਾਂ, ਜਿਹੜੇ ਖਾਲਿਸਤਾਨੀ ਹੈਗੇ ਆ, ਔਰ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਔਰ ਜੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹੇ ਜਿਹੜੇ ਵੱਖਵਾਦੀ ਸੋਚ ਰੱਖਣ ਵਾਲੇ ਆ, ਇਹਨਾਂ ਦੇ ਝੂਠੇ ਲਾਲਚਾਂ ਦੇ ਵਿੱਚ, ਥੋੜੇ ਬਹੁਤੇ ਲਾਲਚਾਂ ਦੇ ਵਿੱਚ ਨਾ ਆਉਣ ਔਰ ਪੰਜਾਬ ਦੀ ਸ਼ਾਂਤੀ ਨੂੰ ਜਿਹੜਾ ਬਣਾਈ ਰੱਖੀਏ।
ਇਹ ਬਾਬਾ ਜੀ, ਇਹ ਕਿੰਨੇ ਦਿਨ ਵਾਸਤੇ ਤੁਹਾਡਾ ਜਿਹੜਾ ਮੋਰਚਾ ਲੱਗਾ ਹੈ?
ਇਹ ਜੀ ਅੱਜ ਤੋਂ ਸਾਡਾ ਸਵੇਰ ਤੋਂ ਜਿਹੜਾ ਮੋਰਚਾ ਸ਼ੁਰੂ ਆ ਔਰ ਇਹ ਕੱਲ ਤੱਕ ਰਹੂਗਾ। ਉਹਨੇ ਚੌਦਾਂ ਤਰੀਕ ਦਾ ਕੀਤਾ ਸੀ ਐਸੇ, ਇਸ ਕਰਕੇ ਆਪਾਂ ਦੋ, ਦੋ ਦਿਨਾਂ ਦਾ ਜਿਹੜਾ ਮੋਰਚਾ ਮੋਰਚਾ ਇਹ ਲੱਗਾ ਰਹੂਗਾ।
ਇਹ ਤੁਹਾਡੀ ਸੰਸਥਾ ਵੱਲੋਂ ਪੂਰੇ ਪੰਜਾਬ ਵਿੱਚ ਲਾਇਆ ਜਾ ਰਿਹਾ ਕਿ ਅ, ਸਿਰਫ ਅੰਮ੍ਰਿਤਸਰ ਵਿੱਚ ਹੀ ਤੁਸੀਂ ਕਰ ਰਹੇ ਹੋ?
ਅਜੇ ਸਾਡੀ ਸੰਸਥਾ ਵੱਲੋਂ ਪੂਰੇ ਅੰਮ੍ਰਿਤਸਰ ਦੇ ਵਿੱਚ ਹੀ ਆ ਔਰ ਅਸੀਂ ਵਾਲਮੀਕ ਸਮਾਜ ਦੇ ਤੇ ਆਪਣਾ ਐਸੀ ਭਾਈਚਾਰੇ ਨੂੰ ਅਪੀਲ ਕਰਦੇ ਆ ਕਿ ਆਪਣੇ ਹੱਕਾਂ ਦੀ ਰਾਖੀ ਵਾਸਤੇ ਆਪਾਂ ਨੂੰ ਆਪ ਹੀ ਮੈਦਾਨ ਚ ਆਉਣਾ ਚਾਹੁੰਦਾ। ਆਪਣੇ ਰਹਿਬਰਾਂ ਦੀ ਆਪਣੇ ਰਹਿਬਰਾਂ ਦੇ ਜਿਹੜੇ ਉਹਨਾਂ ਦੇ ਸਟੈਚੂ ਲੱਗੇ ਆ, ਉਹਨਾਂ ਦੀ ਸੁਰੱਖਿਆ ਵਾਸਤੇ ਸਾਨੂੰ ਸਾਰਿਆਂ ਨੂੰ ਮੈਦਾਨ ਚ ਆਉਣ ਦੀ ਲੋੜ ਹੈ।
ਤੇ ਅੱਜ ਤੁਸੀਂ ਮੋਰਚੇ 'ਚ ਇਕੱਠੇ ਹੋਏ ਹੋ, ਕੀ ਕਹਿਣਾ ਚਾਹੋਗੇ?
ਲਓ ਜੀ, ਜੈ ਭੀਮ, ਜੈ ਸੰਵਿਧਾਨ। ਅ, ਮੇਰਾ ਨਾਮ ਗੌਰਵ ਸ਼ਰਮਾ, ਮੈਂ member Punjab State General Caste Commission ਤੋਂ ਹਾਂ। ਅ, ਅੱਜ ਬੇਸਿਕਲੀ ਆਪਾਂ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ, ਇਹ ਦੱਸਣਯੋਗ ਹੈ ਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ, ਉਹਨਾਂ ਦੀ ਦੇਣ ਸਿਰਫ ਦਲਿਤ ਸਮਾਜ ਨੂੰ ਨਹੀਂ ਹੈ, ਪੂਰੇ ਹਿੰਦੁਸਤਾਨ ਨੂੰ ਹੈ, ਪੂਰੇ ਤਬਕੇ ਨੂੰ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਵਸਣ ਵਾਲੇ ਸਭ ਨਾਗਰਿਕਾਂ ਲਈ ਹੈ। ਸੋ ਇਹ ਬੋਲਣ ਦੀ ਆਜ਼ਾਦੀ ਹੈ, ਸੰਵਿਧਾਨ ਇਹ ਹਰ ਇੱਕ ਨਾਗਰਿਕ ਨੂੰ ਉਹਨਾਂ ਨੇ ਦਿੱਤਾ ਹੈ। ਸੋ ਅੱਜ ਦੀ ਦੇ- ਵਿੱਚ ਇਹ ਕੁਝ ਵਿਦੇਸ਼ੀ ਤਾਕਤਾਂ ਜੇ ਅੱਜ ਇਸ ਅਖੰਡਤਾ ਨੂੰ ਤੋੜਨ ਵਾਸਤੇ, ਇਸ ਸਮਾਜ ਨੂੰ ਖਿੰਡ ਬਿੰਡ ਕਰਨ ਵਾਸਤੇ ਆਪਣੀ ਜੋ ਵੀ ਇਹ ਛੋਟ-ਪੁੱਟ ਜ਼ੋਰ ਲਗਾ ਰਹੇ ਨੇ, ਉਹਦੇ ਵਾਸਤੇ ਸਿਰਫ ਦਲਿਤ ਸਮਾਜ ਨਹੀਂ ਇਕੱਠਾ ਹੋਇਆ, ਉਹਦੇ ਵਾਸਤੇ ਸਾਰਾ ਜਨਰਲ ਸਮਾਜ, ਸਾਰਾ ਸਵਰਨੀ ਸਮਾਜ, ਇਸ ਦੇਸ਼ ਦਾ ਹਰ ਇੱਕ ਨਾਗਰਿਕ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਖੜਾ ਹੈ। ਬਾਬਾ ਸਾਹਿਬ ਸਿਰਫ ਦਲਿਤ ਸਮਾਜ ਦੇ ਮੁਖੀ ਨਹੀਂ ਨੇ, ਸਿਰਫ ਉਹਨਾਂ ਦੇ ਨਿਰਮਾਤਾ ਨਹੀਂ ਨੇ, ਇਹ ਪੂਰੇ ਦੇਸ਼ ਨਿਰਮਾਤਾ ਨੇ। ਸੋ ਬਾਬਾ ਸਾਹਿਬ ਦੀ ਬੇਅਦਬੀ ਲਈ, ਬਾਬਾ ਸਾਹਿਬ ਦੇ ਕਿਸੇ ਵੀ ਤਰੀਕੇ ਦੇ ਦਰਵਰਾਰ ਲਈ ਜੇ ਕੋਈ ਵੀ ਇਹੋ ਜਿਹੀ ਤਾਕਤ ਉੱਠੇਗੀ ਤੇ ਉਹ ਲਈ ਸਾਰਾ ਦਾ ਸਾਰਾ ਸਮਾਜ, ਸਾਰਾ ਹਿੰਦੁਸਤਾਨ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਅਸੀਂ ਹਰ ਤਰੀਕੇ ਨਾਲ, ਹਰ ਸੰਭਵ ਪ੍ਰਯਾਸ ਦੇ ਨਾਲ ਇਸ ਸੰਘਰਸ਼ ਨੂੰ ਜਾਰੀ ਰੱਖਾਂਗੇ ਤੇ ਹਰ ਤਰੀਕੇ ਦੇ ਨਾਲ ਸਾਰੇ ਸਮਾਜ, ਸਭ ਲੋਕ ਬਾਬਾ ਸਾਹਿਬ ਦੇ ਇਸ ਨਿਸ਼ਠਾ ਨੂੰ ਬਣਾਉਣ ਵਾਸਤੇ ਆਪਣਾ ਹਰ ਯੋਗਦਾਨ ਦੇਣਗੇ।
ਜਿਸ ਤਰ੍ਹਾਂ ਕਿ ਪੰਨੂ ਬਾਹਰ ਵਿਦੇਸ਼ਾਂ ਵਿੱਚ ਬੈਠ ਕੇ ਹਰ ਇੱਕ ਚੀਜ਼ ਨੂੰ ਟਾਰਗੇਟ ਕਰ ਰਿਹਾ ਹੈ, ਕਿਸੇ ਵੇਲੇ ਮੰਦਰਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਜਾਂ ਹੁਣ ਬਾਬਾ ਸਾਹਿਬ ਦੀ ਮੂਰਤੀ ਨੂੰ ਟਾਰਗੇਟ ਕੀਤਾ ਜਾਂਦਾ ਹੈ, ਆਖਿਰ ਉਹਨੂੰ ਅੱਜ ਤੱਕ ਜਿਸ ਤਰ੍ਹਾਂ ਟਰੰਪ ਨੇ ਬੜੇ ਲੋਕਾਂ ਨੂੰ ਉੱਥੋਂ ਡਿਪੋਰਟ ਕੀਤਾ ਹੈ, ਕੀ ਗੱਲ ਇਹ ਬੰਦੇ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ?
ਦੇਖੋ, ਗੱਲ ਇਹ ਹੈ ਕਿ ਉਹ ਲੋਕ ਨੇ ਜਿਹੜੇ ਸਾਰੇ ਬਾਹਰ ਬੈਠੇ ਗੱਲਾਂ ਕਰਨ ਯੋਗ ਨੇ, ਇਹਨਾਂ ਦੇ ਵਿੱਚ ਉਹ ਸ਼ਮਤਾ ਨਹੀਂ ਹੈ ਕਿ ਅੱਜ ਸਮਾਜ ਵਿੱਚ, ਹਿੰਦੁਸਤਾਨ ਦੇ ਵਿੱਚ ਆ ਕੇ ਕੁਝ ਕਰ ਸਕਣ। ਕਾਰਵਾਈ ਉਸ ਵਿਅਕਤੀ ਤੇ ਕੀਤੀ ਜਾਂਦੀ ਹੈ ਜਿਹੜਾ ਘੱਟ ਤੋਂ ਘੱਟ ਬਾਹਰ ਆਵੇ। ਜਿਹੜੇ ਬਾਹਰ ਨਹੀਂ ਆਉਂਦੇ, ਉਹਨਾਂ ਤੇ ਕਾਰਵਾਈ ਕੀ ਕੀਤੀ ਜਾਏਗੀ?
ਮਤਲਬ ਕਿਹਾ ਨਹੀਂ ਜਾ ਸਕਦਾ ਕਿ ਅਗਰ ਟਰੰਪ ਤੇ ਮੋਦੀ ਦੀ ਆਪਸ ਦੇ ਵਿੱਚ ਦੋਸਤੀ ਹੈ ਤਾਂ ਉਹਨਾਂ ਤੇ ਦਬਾਅ ਪਾ ਕੇ ਉਹਨੂੰ ਭਾਰਤ ਦੇ ਹਵਾਲੇ ਕਰ ਦਿੱਤਾ ਜਾਵੇ?
ਦੇਖੋ, ਹਰ ਤਰੀਕੇ ਨਾਲ ਦੇਸ਼ ਦੇ ਮੁਖੀ ਆਪਣੇ ਹਰ ਸੰਭਵ ਪ੍ਰਯਾਸ ਕਰ ਰਹੇ ਨੇ, ਕਰਦੇ ਹੋਣਗੇ ਤੇ ਉਹਦੇ ਵਿੱਚ ਜੋ ਸਾਡੇ ਦੇਸ਼ ਲਈ ਹੋਏਗਾ ਉਹ ਜ਼ਰੂਰ ਕਰਨਗੇ। ਇਹਦੇ ਵਿੱਚ ਮੋਦੀ ਸਾਹਿਬ ਵੱਲੋਂ ਜਾਂ ਸਾਡੇ ਦੇਸ਼ ਹਿੱਤ ਵਿੱਚ ਸਾਡੇ ਦੇਸ਼ ਮੁਖੀ ਵੱਲੋਂ ਜੋ ਵੀ ਪ੍ਰਯਾਸ ਹੋਣਗੇ, ਉਹ ਜ਼ਰੂਰ ਸਾਹਮਣੇ ਆਉਣਗੇ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਉਹਦੇ ਵੱਲੋਂ ਸੋਸ਼ਲ ਮੀਡੀਆ ਤੇ ਨੌਜਵਾਨਾਂ ਨੂੰ ਇੱਕ ਲਾਲਚ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਉਹ ਮੂਰਤੀ ਤੋੜੋਗੇ ਤੇ ਮੈਂ ਇੰਨੇ ਪੈਸੇ ਦਿਆਂਗਾ, ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਨੌਜਵਾਨਾਂ ਨੂੰ ਇਸ?
ਦੇਖੋ, ਮੈਂ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਇਹ ਸਾਡੇ ਦੇਸ਼ ਨੂੰ ਤੋੜਨ ਵਾਸਤੇ ਆ ਜਿਹੜੀ ਵਿਦੇਸ਼ੀ ਤਾਕਤਾਂ ਲੱਗੇ ਹੋਏ ਨੇ, ਇਹਨਾਂ ਨੂੰ ਇਹਦੇ ਵਿੱਚ ਨਹੀਂ ਆਉਣਾ ਚਾਹੀਦਾ। ਸਾਡਾ ਦੇਸ਼ ਬਹੁਤ ਹੀ ਫਲ ਫੁੱਲਦਾ ਦੇਸ਼ ਹੈ। ਇਹ ਨਹੀਂ ਚਾਹੁੰਦੇ ਕਿ ਸਾਡੇ ਦੇਸ਼ ਦੀ ਤਰੱਕੀ ਹੋਵੇ, ਸਾਡੀ ਤਰੱਕੀ ਹੋਵੇ, ਤੁਹਾਡੀ ਤਰੱਕੀ ਹੋਵੇ, ਪੰਜਾਬ ਦੀ ਤਰੱਕੀ ਹੋਵੇ। ਇਹ ਪੰਜਾਬ ਨੂੰ ਖਿੰਡ-ਮਿੰਡ ਕਰਨਾ ਚਾਹੁੰਦੇ ਨੇ। ਇਹਨਾਂ ਦੇ ਵਿੱਚ ਪੰਜਾਬ ਪੰਜਾਬ ਦੇ ਹਿੱਤ ਲਈ ਇਹ ਕੁਝ ਨਹੀਂ ਕਰ ਰਹੇ। ਇਹ ਜੋ ਕਰ ਰਹੇ, ਪੰਜਾਬ ਨੂੰ ਤੋੜਨ ਲਈ ਕਰ ਰਹੇ ਆ। ਸਭ ਤੋਂ ਟਾਰਗੇਟ, ਸੌਫਟ ਟਾਰਗੇਟ ਇਹਨਾਂ ਦੇ ਨੌਜਵਾਨ ਨੇ, ਕਿਉਂਕਿ ਇਹਨਾਂ ਨੂੰ ਪਤਾ ਨੌਜਵਾਨਾਂ ਨੂੰ ਭੜਕਾਉਣਾ ਸੌਖਾ ਹੈ। ਜਦਕਿ ਜਦਕਿ ਜਿਹੜੇ ਇਹਨਾਂ ਦੇ ਹੀ ਬਜ਼ੁਰਗ ਨੇ, ਜਿਹੜੇ ਇਹਨਾਂ ਦੇ ਲੋਕ ਨੇ, ਜਿਹੜੇ ਸਮਝ ਚੁੱਕੇ ਨੇ ਕਿ ਇਹਨਾਂ ਦੀ ਮਨਸ਼ਾ ਕੀ ਹੈ, ਉਹਨਾਂ ਨੂੰ ਪੂਰੀ ਜਾਣਕਾਰੀ ਹੈ, ਲੇਕਿਨ ਕਿਉਂਕਿ ਇਹ ਨੌਜਵਾਨ ਹੀ ਸੌਫਟ ਟਾਰਗੇਟ ਨੇ, ਇਹਨਾਂ ਨੂੰ ਭੜਕਾਇਆ ਜਾਇਆ ਭਟਕਾਇਆ ਜਾ ਸਕਦਾ, ਇਸ ਕਰਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੁਹਾਡੀ ਜਵਾਨੀ ਹੈ, ਤੁਸੀਂ ਬਹੁਤ ਅੱਗੇ ਵੱਧ ਸਕਦੇ ਹੋ, ਆਪਣੇ ਆਪ ਨੂੰ ਇਸ ਵਿੱਚ ਨਾ ਲਗਾਓ, ਤਰੱਕੀ ਕਰੋ, ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਓ, ਪੰਜਾਬ ਨੂੰ ਅੱਗੇ ਲੈ ਕੇ ਜਾਓ, ਆਪਣੇ ਆਪ ਨੂੰ ਅੱਗੇ ਲੈ ਕੇ ਜਾਓ, ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਓ। ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਦੀ ਸੋਚਾਂ ਨੂੰ ਨਾ ਅਪਣਾ ਕੇ ਆਪਣੀ ਸੋਚ ਨੂੰ ਵੱਡਾ ਕਰੋ, ਆਪਣੇ ਦੇਸ਼ ਦੀ ਸੋਚ ਨੂੰ ਵੱਡਾ ਕਰੋ।